ਜੀ, ਮੈਂ ਸ਼ੰਮੀ ਹਾਂ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਹਾਂ ਇੱਥੋਂ ਦੇ। ਇੱਥੇ ਕੁਝ ਕੁ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਇੱਥੇ ਦੁਨੀਆ ਇਕੱਠੀ ਹੋਈ ਦੀ। ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ। ਗੋਲੀ ਇੱਦਾਂ ਚੱਲੀ ਕਿ ਗੋਲੀ ਇੱਦਾਂ ਚੱਲੀ ਕਿ ਉਹ ਇੱਕ ਬੁਟੀਕ ਬਿਊ- ਬੁਟੀਕ ਦੀ ਦੁਕਾਨ ਆ, ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਇੰਨੇ, ਦੁਨੀਆ ਇੰਨੀ ਸਹਿਮ ਗਈ ਦੀ ਸੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਸਾਹਮਣੇ।
ਕੀ ਹੋਇਆ ਕੀ, ਕਿਉਂ ਚੱਲੀ ਗੋਲੀ?
ਪਤਾ ਨਹੀਂ ਕਿ- ਕਿਉਂ ਨਹੀਂ, ਹੁਣ ਤੇ ਇਹ ਪੁਲਿਸ ਵਾਲੇ ਦੱਸਣਗੇ। ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਵਾ, ਉਹਦੇ ਕੈਮਰਾ ਲੱਗਾ ਦਾ ਵਾ, ਉਹਦਾ ਕੈਮਰਾ ਵੀ ਡੀਵੀਆਰ ਸਰ ਐਸਐਚਓ ਸਾਹਿਬ ਲੈ ਚੱਲੇ ਆ ਤੇ ਜੋ ਵੀ ਟੈਕਨਸ ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸੇ ਨੂੰ, ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਛ ਨਹੀਂ ਹੋਇਆ।
ਕੀ ਲੱਗਾ, ਕੀ ਹੋਇਆ, ਕੀ ਲੜਾਈ ਹੋਈ ਕੋਈ?
ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ, ਕਿਸੇ ਦੇ ਵੱਜੀ ਵੀ। ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਆ ਕਿ ਕਿੱਥੋਂ ਕੀ ਹੋਇਆ ਵਾ, ਪਰ ਜੋ ਵੀ ਹੋਇਆ ਬੜੀ ਮੰਦਭਾਗੀ ਖਬਰ ਹੋਈ ਆ। ਆਏ ਦਿਨ ਹੀ ਯਾਰ ਬਟਾਲੇ ਸ਼ਹਿਰ 'ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਆ।
ਮੇਰਾ ਨਾਮ ਰਵਿੰਦਰ ਸਿੰਘ।
ਇਹ ਕੀ
ਪਤਾ ਨਹੀਂ ਹੈਗਾ ਕਹਿੰਦੇ, ਮੈਂ ਤੇ ਕਹਿੰਦੇ ਲੰਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜੀਆ ਨੇ ਫੋਨ ਕੀਤਾ ਮੈਂ ਉਦੋਂ ਆਇਆ, ਜੋ ਕਹਿੰਦੇ ਬਾਹਰ ਲੜਾਈ ਹੋਣ ਡਈ ਆ।
ਇਹ ਕਿਹੜਾ ਸਲੂਨ ਆ, ਕਿੰਨਾ ਦਾ ਹੈ?
ਇਹ ਮੇਰਾ ਸਲੂਨ ਆ, ਲੇਡੀ ਸਲੂਨ ਆ, ਮੈਜਿਕ ਟੈਕ ਸਲੂਨ ਜੋ।
ਕੀ ਨਾਮ ਹੈ? ਕੋਈ ਤੁਹਾਨੂੰ ਧਮਕੀ ਧਮਕੀ ਆਈ?
ਨਹੀਂ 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 ਭਾਜੀ, ਕੋਈ ਧਮਕੀ ਸ਼ਮਕੀ ਨਹੀਂ, ਮੈਂ ਤਾਂ ਆਪ ਡਿਲੀਵਰੀ ਬਾਏ ਦਾ ਕੰਮ ਕਰਦਾ ਨਾਲ ਪਾਰਟ ਟਾਈਮ।
ਕਿੰਨੀਆਂ ਗੋਲੀਆਂ ਚੱਲੀਆਂ?
ਇਹ ਨਹੀਂ ਜੋ ਪਤਾ ਹੈਗਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਵੀ ਭਾਜੀ ਪਤਾ ਹੈਗਾ, ਮੈਨੂੰ ਤੇ ਕਾਲ ਗਈ, ਮੈਂ ਫੇਰ ਆਇਆ। ਨਹੀਂ ਨਹੀਂ ਨਹੀਂ, ਫਸਟ ਟਾਈਮ ਹੀ ਹੋਇਆ ਅੱਜ।
ਪੁਲਿਸ ਪੁਲਿਸ ਆਈ?
ਆਹ ਹੁਣ ਆਈ ਆ। ਮੈਂ ਤਾਂ ਆਇਆ, ਕਹਿੰਦੇ ਜਦੋਂ ਆਏ ਉਦੋਂ ਹੁਣੇ ਆਏ ਆ, ਉਹ ਵੀ ਚਾਹ ਲੈ ਕੇ ਆਏ। ਮੈਂ ਕਿਹਾ ਚੱਲ ਚਾਹ ਦੁਕਾਨ ਤੇ ਪੀਣੀ ਜਾ ਕੇ ਬਾਅਦ, ਤੇ ਹੁਣ ਆਣ ਕੇ ਦੇਖਿਆ ਤੇ ਇੱਥੇ ਗੋਲੀ ਦੇ ਨਿਸ਼ਾਨ ਸੀ।
ਅਜੇ ਤੇ ਸਾਨੂੰ ਟੈਲੀਫੋਨ ਹੀ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ। ਜੇ ਕੋਈ ਕਲੀਅਰ ਨਹੀਂ ਹੈਗਾ, ਨਾ ਕੋਈ ਮਦਈ ਆਇਆ ਵਾ ਸਾਹਮਣੇ। ਜੇ ਕੋਈ ਗੱਲ ਸਾਹਮਣੇ ਆਉਂਦੀ, ਮਦਈ ਬਿਆਨ ਲਿਖਾਉਂਦਾ ਤੇ ਉਸ ਹਿਸਾਬ ਨਾਲ ਕਾਰਵਾਈ ਕਰਦਾ।
ਕੋਈ ਕ- ਪਤਾ ਲੱਗਾ ਕੋਈ ਜ਼ਖਮੀ ਵੀ ਹੋਇਆ ਕਾਊਂਟਰ?
ਨਹੀਂ, ਅਜੇ ਅਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸਾਹਮਣੇ ਆਈ।
ਕੋਈ ਨੁਕਸਾਨ?
ਅਜੇ ਕੋਈ ਕਲੀਅਰ ਹੀ ਨਹੀਂ ਜੀ, ਅਜੇ ਤਾਂ ਸਿਰਫ ਪਬਲਿਕ ਨੂੰ ਪਤਾ ਲੱਗਾ ਵੀ ਇੱਥੇ ਗੋਲੀ, ਹਾਂ, ਗੋਲੀ ਚੱਲੀ ਦਾ ਪਤਾ ਲੱਗਾ।
ਗੋਲੀ ਚੱਲੀ ਕਲੀਅਰ? ਕਿੰਨੇ ਰਾਉਂਡ ਲੱਗੀ?
ਪਤਾ ਨਹੀਂ, ਇਹ ਇਹ ਵੀ ਨਹੀਂ ਪਤਾ ਇੱਕ ਰਾਉਂਡ ਕਿ ਦੋ ਰਾਉਂਡ, ਕਿਸੇ ਨੇ ਦੱਸਿਆ।
ਖੋਲ ਕਿੰਨੇ ਮਿਲੇ ਜੀ?
ਕੁਛ ਵੀ ਨਹੀਂ ਮਿਲਿਆ ਜੀ ਅਜੇ ਮੌਕੇ ਤੇ। ਠੀਕ ਆ ਜੀ, ਜਦੋਂ ਗੋਲੀ ਚੱਲੀ ਆ, ਕਿਹਨੇ ਚਲਾਈ ਆ, ਕਿਹਦੇ ਤੇ ਲੱਗੀ ਆ, ਉਹ ਫੇਰ ਹੀ ਪਤਾ ਲੱਗੂਗਾ।
ਡੀਵੀਆਰ ਤੁਸੀਂ ਕਬਜ਼ੇ 'ਚ ਲੈ ਲਈ ਹੈ?
ਨਹੀਂ, ਡੀਵੀਆਰ ਅਜੇ ਨਹੀਂ ਲਈ ਕੋਈ।
ਡੀਵੀਆਰ ਤੁਸੀਂ ਲੈ ਚੁੱਕੇ ਹੋ?
ਨਹੀਂ ਨਹੀਂ।
ਡੀਵੀਆਰ ਲਿਆ ਸਰ ਆਪਨੇ? ਡੀਵੀਆਰ ਲਿਆ ਸਰ?
ਹਾਂਜੀ,
ਗਲਤ ਡੀਵੀਆਰ ਤੇ।
ਇੱਕ ਮਿੰਟ ਖਲੋ ਜਾਓ, ਇੱਕ ਮਿੰਟ ਖਲੋ ਜਾਓ, ਕੋਈ ਗੱਲ ਨਹੀਂ ਹਨਾ।
ਹਾਂ, ਹਾਂ, ਪਰ ਇਹ ਨਹੀਂ ਕਹਿਣਾ ਡੀਵੀਆਰ ਨਹੀਂ।
ਅੱਛਾ, ਅ,
ਵੇਖੋ ਜੀ, ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਵੀ ਕਿਹਦੇ ਤੇ ਚੱਲੀ ਗੋਲੀ। ਜਿਹੜਾ ਕੋਈ ਬਿਆਨ ਲਿਖਾਊ ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਕੋਈ ਗੱਲ ਨਹੀਂ, ਜਦੋਂ ਦੋਸ਼ੀ ਜਿਹੜੇ ਦੋਸ਼ੀ ਪਾਏ ਜਾਣਗੇ ਉਹਨੂੰ।
ਪੁਲਿਸ ਅਲਰਟ ਹੈ।